ਲਓ ਜੀ, ਅੱਜ ਕੀਤੀ ਹੈ ਚਮਕੌਰ ਸਾਹਿਬ ਜਾਣ ਦੀ ਤਿਆਰੀ ਸਭਾ ਤੇ ਲੰਗਰ ਲੈ ਕੇ ਗੰਨੇ ਦੇ ਰਸ ਦੀ। ਇਹ ਖੜੇ ਨੇ ਆਪਣੇ ਵੀਰ।
ਸਤਿ ਸ਼੍ਰੀ ਅਕਾਲ ਜੀ ਬਈ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ ਜੀ?
ਬਸ ਠੀਕ ਹੈ, ਤਿਆਰੀ
ਬਾਈ ਵਧੀਆ ਠੀਕ ਹੈ ਜੀ।
ਕਰਤੀ ਤਿਆਰੀ?
ਹੋ ਗਈ,
ਤਿਆਰੀ ਸਾਡੀ ਹੋ ਗਈ ਜ਼ਿਆਦਾ, ਪਹਿਲਾਂ ਸਮਾਨ ਲੱਦ ਕੇ ਅਸੀਂ ਗੁਰਦੁਆਰਾ ਸਾਹਿਬ ਚ ਉਰੇ ਪਹੁੰਚ ਗਏ ਪਹਿਲਾਂ। ਬੰਦੇ ਹਜੇ ਹੌਲੀ ਹੌਲੀ ਆ ਰਹੇ ਆ, ਤੁਰਨਾ ਆਪਾਂ ਨੇ ਹੋਈ ਜਾਵਾਂਗਾ ਮੂੰਹ ਤੇ।
ਠੀਕ ਹੈ ਜੀ, ਠੀਕ ਹੈ।
ਬਾਕੀ ਹੌਲੀ ਹੌਲੀ ਟੀਮ ਮੈਂਬਰ ਪਹੁੰਚ ਜਾਣਗੇ।
ਹਾਂ, ਤਿੰਨ ਟਰਾਲੇ ਬਾਈ ਗੰਨੇ ਵਾਲੇ ਆ, ਇੱਕ ਘਲਾੜ ਵਾਲਾ ਟਰੈ- ਟਰੈਕਟਰ ਆ, ਬਾਕੀ ਇੱਕ ਟੈਂ- ਟੈਂਕਰ ਵੀ ਹੈਗਾ ਪਾਣੀ ਵਾਲਾ।
ਟੈਂਕਰ ਨਹੀਂ ਲੈ ਕੇ ਜਾਣਾ ਐਤਕੀ?
ਤੇ ਸੌਖਾ ਬਹੁਤ ਆ ਉੱਥੇ ਕਿ ਕਿਹੜਾ ਮੋਟਰਾਂ ਚਲਾਈ ਜਾਵੇ।
ਹੂੰ,
ਨਾ ਠੀਕ ਆ।
ਇੱਕ ਟੈਂਕਰ ਲੈ ਜਾਣਾ ਬਸ, ਦੋ ਟਰੈਕਟਰ ਆਪਣੇ। ਟਾਈਮ ਵਾਲਾ ਤੈਨੂੰ ਪਤਾ ਗਿਆਰਾਂ ਵਜੇ ਦਾ ਟਾਈਮ ਦਿੱਤਾ ਤਾ, ਪੂਰੇ ਗਿਆਰਾਂ ਵੱਜ ਗਏ,
ਗਿਆਰਾਂ ਦਾ ਗਿਆਰਾਂ ਵੱਜ ਗਏ, ਬਾਕੀ ਦੇਖਦੇ ਆ ਹੁਣ ਕਿੰਨਾ ਕੁ ਟਾਈਮ ਲੱਗਦਾ, ਹੋਰ ਕਿੰਨਾ ਕੁ ਟਾਈਮ।
ਸਾਢੇ ਗਿਆਰਾਂ ਤਾਂ ਆਰਾਮ ਨਾਲ ਹੋ ਜਾਣੇ।
ਆਰਾਮ ਨਾਲ ਜੀ।
ਅਰਦਾਸ ਕਰਕੇ ਤੁਰਦੇ ਆ ਫਿਰ ਉੱਤੇ।
ਇਹਨੂੰ ਇਹਨੂੰ ਚੈੱਕ ਕਰ ਲੈ ਨੂੰ।
ਹਾਂ ਜੀ, ਜੈਕ ਵਾਲਾ ਟਰਾਲਾ ਇਹ
ਚੈੱਕ ਖੋਈ ਲੱਦਣੀ ਹੈ ਚਾਚੇ, ਇਹ ਖੋਈ ਲੱਦਣੀ ਹੈ ਇਹ
ਤਾਰਨਾ ਸੌਖਾ ਫਿਰ।
ਤਾਰ ਕੇ ਉੱਥੇ ਫਿਰ ਤਾਰਨਾ ਸੌਖਾ, ਖੋਈ ਲੱਦ ਕੇ ਲਿਫਟ ਤੇ ਚੱਕਣੀ ਆ ਆਪਣੀ, ਉੱਤਰ ਜਾਣਾ ਇਹਨੇ ਫਿਰ।
ਹੂੰ।
ਇਹ ਉਹ ਨਹਿਰ ਬਾਹਰ ਵਾਲਾ ਜਾਣਾ ਹੈ ਨਾ।
ਹਾਂ, ਇਹ ਚ ਵੀ ਸਮਾਨ ਲੱਦਿਆ ਬਾਈ, ਇਹ ਚ ਬਿਸਤਰੇ ਆ, ਦਿਖਾ ਦੇ ਪਿੱਛੇ, ਇਹ ਚ ਬਿਸਤਰੇ ਲੱਦੇ ਨੇ, ਇਹ ਚ ਜਣੀ ਪੈਣੇ ਵਾਲੇ ਸਮਾਨ ਆ ਸਾਰਾ ਆਪਣੇ ਟਰਾਲੀ 'ਚ। ਆਏ ਗੱਦੇ ਤੇ ਕੁਰਸੀਆਂ ਪਈਆਂ, ਬਾਕੀ ਦੂਆ ਸਮਾਨ ਪਿਆ ਆ, ਮਿਕਸੀ ਜੂਸਰ ਪਿਆ।
ਦੂਸਰੀ ਸੰਤਰੇ ਦਾ, ਇਹ ਭਾਂਡੇ ਧੋਣੇ ਵਾਲੇ ਟੱਬ।
ਹਾਂ, ਉਹਦਾ ਫਿਰ ਉਹ ਚ ਜਗ੍ਹਾ ਘੱਟ ਗਈ ਜੀ, ਇਹ ਚ ਰੱਖ ਤੇ।
ਅੱਛਾ।
ਹਾਂ, ਤਰਪਾਲ ਕਹਿੰਦੇ ਉੱਥੇ ਜਾ ਕੇ ਪਾਉਣੀ ਆ, ਤਰਪਾਲ ਰੱਖ ਲਈ ਆ, ਗੱਬੇ ਵਾਲਾ ਪੈਪ ਰੱਖ ਲਿਆ, ਕਹਿੰਦੇ ਉੱਥੇ ਜਾ ਕੇ ਪਾਉਣੀ ਆ।
ਹਾਂ ਹਾਂ, ਠੀਕ ਹੈ, ਠੀਕ ਹੈ।
ਮੈਂ ਕਿਹਾ ਚੱਲ ਜਿਵੇਂ ਜਿਵੇਂ ਮਰਜ਼ੀ ਕਰ ਲਓ ਕਹਿੰਦੇ।
ਨਾ ਠੀਕ ਹੈ। ਹੂੰ।
ਫੇਰ ਆਏ ਆ, ਛੋਟਾ ਟਰਾਲਾ ਲੋਟ ਨਹੀਂ ਆਉਂਦਾ, ਸੋਲਾਂ ਫੁੱਟ ਟਰਾਲਾ ਹੈ ਆਪਣਾ, ਸੋਲਾਂ ਹੀ ਲੋਟ ਆਉਂਦਾ ਜਾਂ ਅਠਾਰਾਂ ਲੋਟ ਆਉਂਦਾ ਪੈਣ ਨੂੰ।
ਆਹੋ, ਬੰਦੇ ਵੀ ਖੁੱਲੇ ਡੁੱਲੇ ਪੈ ਜਾਣਗੇ। ਹੂੰ ਹੂੰ।
ਹਾਂ, ਪੈਣ ਨੂੰ ਬੰਦੇ ਵਾਧੂ ਹੋ ਜਾਂਦੇ ਆ।
ਠੀਕ ਹੈ, ਠੀਕ ਹੈ।
ਹਾਂ
ਚਮਕਾਇਆ ਪਿਆ ਧੋ ਧੋ ਕੇ ਤਾਂ ਵੀ ਟਰੈਕਟਰ ਟਰਾਲਾ।
ਬਾਈ, ਤੂੜੀ ਦੇ ਸਿੱਟ ਦੇ, ਤੂੜੀ ਸਿੱਟ ਕੇ ਅੱਜ ਧੋ ਕੇ ਅੰਦਰ ਲਾ ਤਾ।
ਹਾਂ
ਹੁਣ ਕਣਕਾਂ ਨੂੰ ਕੱਢਣਾ, ਹੁਣ ਲੈ ਜਾਣਾ ਆਪਾਂ ਨੇ ਗਜਰੇਲੇ ਦਾ ਲੰਗਰ ਲਾਉਣਾ ਹੰਸਾਲੀ ਸਾਹਿਬ, ਜਦ ਫੇਰ ਜਾਣਾ।
ਹਾਂ ਹਾਂ। ਹੂੰ। ਚਲੋ।
ਤੈਨੂੰ ਪਤਾ ਤਾਂ ਹੈਗਾ ਆਪਾਂ ਸਾਫ ਸੁਥਰੀ ਕਿੰਨੀ ਰੱਖਦੇ ਜੀ, ਟਰੈਕਟਰ ਦਿਖਾ ਦੇ ਧੋਤਾ ਵਾ।
ਦੂਏ। ਹੂੰ। ਰੀਝ ਪੂਰੀ ਲਾਈ ਵੀ ਹੈ।
ਹਾਂ,
ਇੱਧਰ ਤਾਂ ਦਿਖਦੀ ਰੀਝ ਲਾਈ ਵੀ ਤਾਂ ਤੇਰੀ। ਉਹਦੇ ਚ ਪੈਪ,
ਇਹ ਪੈਪ ਆ, ਬਾਕੀ ਦੂਆ ਸਮਾਨ ਕੜਾਹੇ ਆ, ਕੜਾਹਾ, ਤੁਸਕ, ਟਾਪੇ, ਮੇਜ਼, ਬੈਂਚ, ਸਾਰੇ ਉਹ ਸਾਰਾ ਸਮਾਨ ਦੂਆ ਉਹ 'ਚ।
ਟੇਬਲ ਟੂਬਲ।
A to Z ਆ, ਬਾਕੀ ਉੱਥੇ ਜਾ ਕੇ ਦਿਖਾਉਣੇ ਨੀਚੂ ਨਾਲ
ਹਾਂ।
ਹਾਂ, ਠੀਕ ਹੈ ਜੀ।
ਤੇ ਨਹੀਂ। ਹਲੇ ਤਾਂ ਆਪਾਂ ਨੇ ਕਿਤੇ ਤਰ੍ਹਾਂ ਦਾ ਸਮਾਨ ਜੇ ਲੱਦ ਲਿਆ।
ਹੂੰ ਤਿੰਨ
ਗੰਨੇ ਦੀ ਕਾ ਟਰੇਲੀ ਆ?
ਤਿੰਨ ਹੈ।
ਟਰਾਲੇ ਆ ਗੰਨੇ ਦੇ।
ਇਹ ਆਲੂ ਲੈ ਕੇ ਆਏ ਆ।
ਹੂੰ।
ਅਰਦਾਸ। ਕੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਾਂ ਕੋ ਬਿਗਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਵਤੀ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਜੋਦੜੀ ਬੇਨਤੀ ਕੀਤੀ ਜਾਂਦੀ ਹੈ। ਮੇਰੇ ਮਾਲਕ ਸੱਚੇ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ ਸ੍ਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਸੰਗਤ ਚੱਕਲਾਂ ਦੀ ਸੰਗਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਰਸ ਦਾ ਲੰਗਰ ਲਗਾਇਆ ਜਾ ਰਿਹਾ ਹੈ ਚਮਕੌਰ ਸਾਹਿਬ ਵਿਖੇ। ਮੇਰੇ ਮਾਲਕ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਚੱਲਣ ਦੀ ਆਗਿਆ ਬਖਸ਼ੋ, ਰਸਤੇ ਵਿੱਚ ਬਾਤ ਘਾਟ ਦੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਰੇ ਫਤਿਹ। ਬੱਚਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਬੱਚਿਆਂ ਨੂੰ ਬੁੱਧੀਆਂ ਬਖਸ਼ਿਓ, ਤਰੱਕੀਆਂ ਬਖਸ਼ਿਓ, ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਿਓ ਜੀ, ਨਸ਼ਿਆਂ ਤੋਂ ਦੂਰ ਰਹਿਣ ਦੀ ਬਲ ਬੁੱਧੀ ਬਖਸ਼ਿਓ ਜੀ। ਸਹੀ ਪਿਆਰਿਓ ਮੇਲ, ਜਿਨ ਮਿਲਿਆ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅਰਦਾਸ ਤੋਂ ਬਾਅਦ ਚਾਲੇ ਪਾ ਦਿੱਤੇ ਨੇ ਚਮ ਸ਼੍ਰੀ ਚਮਕੌਰ ਸਾਹਿਬ ਵੱਲ ਨੂੰ।
The Bluetooth device is ready to pair.
ਗੁਰੂ ਘਰ ਤੇ ਜਦੋਂ ਕੀਤਾਏ ਜਾਣਗੇ।
ਲਓ ਬਈ, ਚਮਕੌਰ ਸਾਹਿਬ ਦਾ ਐਂਟਰੀ ਗੇਟ ਨਵਾਂ ਬਣ ਰਿਹਾ। ਇਹ ਦਵੱਲੇ ਹੀ ਬਣ ਰਿਹਾ। ਇੱਕ ਜਿਹੜੀ ਮੋਰਿੰਡੇ ਤੋਂ ਚਮਕੌਰ ਸਾਹਿਬ ਦੀ ਐਂਟਰੀ ਆ ਉਧਰਲੀ ਸਾਈਡ, ਤੇ ਦੂਜੇ ਪਾਸੇ ਜਿਹੜਾ ਮੇਨ ਨਹਿਰ ਵਾਲਾ ਰੋਡ ਹੈ ਉਹਦੇ ਤੇ।
ਗੁਜ਼ਾਰਦਾ ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਚੱਕਿਆ ਮੈਂ ਇੱਕੋ ਤੇਰਾ ਆਸਰਾ, ਚੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਸਾਰਾ ਜੱਗ ਸ਼ਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਆ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਆ ਨਿਮਾਣਿਆਂ ਦਾ ਮਾਣ ਜੀ। ਰੱਖਿਆ ਸਿੰਘ ਵਰਗੇ ਦਲਾਂ ਦੇ ਜਥੇ ਸਾਰੇ ਇਕੱਠੇ ਹੋ ਜਾਣੇ, ਜਾਂ ਤਾਂ ਨੀਲੇ ਦਿਸਣੇ ਜਾਂ ਕੇਸਰੀ ਬਣੇ। ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜ ਆਊਗੀ, ਫੌਜ ਚੜ ਜਾਣ ਛਿਆਨਵੇਂ ਕਰੋੜ ਆਊਗੀ। ਸੱਪ ਗੰਗੂ ਦੇ ਵਾਰਸ ਕਿਵੇਂ ਫੇਰਗੇ, ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ ਤੇ ਘੋੜਿਆਂ ਦਾ ਕੰਮ ਸਿੱਕੇ ਦੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ ਤੇ ਘੋੜਿਆਂ ਦਾ ਕੰਮ ਸਿੱਕੇ। ਹੋ ਸੋਨੇ ਹਾਲ ਦੇ ਜਕਾਰੇ ਜਦੋਂ ਗੱਜਣੇ, ਵੈਰੀ ਛੱਡ ਕੇ ਤਖਤ ਮੂਹਰੇ ਭੱਜਣੇ। ਹੋ ਕਿੰਨੇ।
ਚਮਕੌਰ ਸਾਹਿਬ ਦੀ ਐਂਟਰੀ ਹੋ ਗਈ ਹੈ ਜੀ। ਲੰਗਰ ਲੈ ਕੇ ਪਹੁੰਚ ਗਏ ਚਮਕੌਰ ਸਾਹਿਬ। ਇੱਥੋਂ ਆਪਾਂ ਦਰਬਾਰ ਸਾਹਿਬ ਵਾਲਾ ਮੇਨ ਗੇਟ ਐਂਟਰ ਕਰਨਾ ਤੇ ਆਪਣੇ ਨਾਲ ਲੰਗਰ ਹੁੰਦਾ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਕੋਲ। ਲੰਗਰ ਲੈ ਕੇ ਆ ਰਹੀ ਆ ਹੋਰ ਵੀ ਸੰਗਤ।
ਆ ਗਏ।
ਬਸ।
ਉਹ ਲਾਲੀ ਮਾਰੇ ਮਾੜੀ ਗਾਹਾਂ ਕਰਾ ਦਵਾ।
ਤੀਆ ਟਰਾਲਾ ਕਿੱਥੇ ਆਊਗਾ ਯਾਰ?
ਯਾਰ ਇਹਦਾ ਕਰ ਦੋਗਾ ਯਾਰ ਮੈਨੂੰ ਗਰੀਬ ਨੂੰ।
ਚੱਕਰ ਸਕਿਆ ਏ ਆ, ਇੱਕ ਪੈਪ ਨਿਕਲ ਜਾਵੇ, ਤੀਆ ਮੂਹਰੇ ਲੱਗ ਜਾਵੇ ਇਹਦੇ।
ਹਾਂ ਯਾਰ ਖੋਲ ਲਾਲੀ ਵੀਰੇ।
ਕਹਿੰਦਾ ਮੇਰਾ ਟਰਾਲਾ ਖੋਲ ਦੋ।
ਇਹ ਕਹਿੰਦੇ ਮੈਨੂੰ ਖੜਾ। ਉਹ ਕਹਿੰਦਾ ਟਰੈਕਟਰ
ਲਓ ਜੀ।
ਉਹੀ ਮੈਂ ਉਹਨੂੰ ਕਿਹਾ ਵੀ ਉਰੇ ਲਿਆ ਪਿੱਛੇ ਵਾਲਾ।
ਉਹ ਲਾਲੀ ਆ।
ਤੂੰ ਤਾਂ ਇੱਧਰ ਨੂੰ ਮੈਂ ਤੈਨੂੰ ਐਂ ਪੈਪ ਚੱਕ ਕੇ
ਉਹ ਤੀਆ ਟਰਾਲਾ ਇੱਥੇ ਭਾਈ ਲਾਲੀ
ਇਹਨੇ ਠਾ ਖਾਲੀ ਇੱਕ ਮਿੰਟ ਕਹੀ ਦੇਣਾ ਜੀ।
ਹੈ
ਉਹ ਤਾਂ ਨਾ ਗਾਣਾ ਜਿਹਾ
ਇੱਧਰ ਥੱਲੇ ਜਿਹੜਾ ਤੀਆ ਟਰਾਲਾ ਆਪਾਂ ਨੇ
ਇਹ ਉਹਦਾ ਇੱਧਰ ਤੇ ਨਹੀਂ ਲੱਗਦਾ ਉਰੇ।
ਨਹੀਂ ਨਹੀਂ ਆਇਓ ਲਾ ਦੇਣਾ ਸਿੱਧਾ ਟਰੈਕਟਰ ਆਪਣੇ ਘੁਮਾ ਕੇ ਐ ਲਾ ਦੇਣਾ ਉਰੇ।
ਕਮਾ ਕੇ ਕਿੱਥੇ ਹੁੰਦਾ ਉਧਰ ਨੂੰ ਹੈ ਗਾਹਾਂ ਜਗ੍ਹਾ।
ਜਗ੍ਹਾ ਕਹਾਂ ਇਹ ਤੇ ਗੰਨੇ ਲੱਗ ਜਾਣਾ ਬਸ ਲੱਗ ਗਿਆ।
ਗਾਹਾਂ ਬਾ ਕੋਈ ਨਹੀਂ, ਇਹਨੂੰ ਕਹ ਕੱਢ ਲਿਆ।
ਇਹ ਪਿਆ ਪਿੱਛੇ ਇਹ ਜਗ੍ਹਾ ਪਾਓ ਲਾਲੀ ਇਹਦਾ
ਹੈਲੋ।
ਬਾਬੇ ਕੱਪੜਾ ਰੱਖਣਾ ਟਰੈਕਟਰ ਮੂੰਹ ਜਿਹਾ ਪਿਆ ਬਸ। ਹਾਂ ਉਹ ਕਰਾਉਣਾ ਗਿਆ ਤੇ ਉੱਪਰ ਲਾਇਆ ਜੋ ਉੱਪਰ ਲਾਇਆ, ਉਹ ਉੱਪਰ ਲਾਇਆ।
ਓਏ ਉਹ ਟਰਾਲੇ ਦੇ ਉੱਪਰ ਪੈਣੀ ਆ ਇਹ। ਉਹ ਟਰਾਲੇ ਉੱਪਰ ਪੈਣੀ, ਸਾਈਡ ਪਰ ਰੱਖੋ ਇਹਨੂੰ।
ਲੈ ਕੇ ਆਵੇ ਹੋਵੇ, ਆਪਣੀ ਨਹੀਂ ਹੈਗੀ ਕਾ ਬਾਈ, ਸਾਡੀ ਹਜ਼ਾਰੇ ਆ।
ਇੱਥੇ ਹੋ ਜਾਓ।
ਆ ਠੀਕ ਆ, ਦਸ ਦਸ ਦਾ ਬਾਹਰ ਦਾ ਸੌਦਾ। ਉਹ ਟਰਾਲਾ ਭੈਣ ਚੋਦ ਇਹਨਾਂ ਨੇ ਪਹਿਲਾਂ ਹੀ ਐਂ ਲਾ ਦੇਣਾ ਵਿੱਚ ਟਰਾਲਾ।
ਉੱਥੇ ਦੱਸ ਚੱਕ ਕੇ ਕੱਢੂਗੇ ਬਾਅਦ ਚ ਤੁਸੀਂ ਟਰਾਲੇ ਸਿੰਮੇ।
ਬਾਈ ਸਾਈਡ 'ਪਾ ਬੈਠੀ ਦਾ ਹੁੰਦਾ, ਇੱਧਰਲੀ ਸਾਈਡ ਉਹ ਮੂਹਰੇ ਨਾ ਬੈਠ ਉਹਦੇ। ਆਇਆ ਸਿਰ ਪਰਾਂ ਖੜਾ ਕਰ।
ਮੈਂ ਤਾਂ ਠੀਕ ਹੋ ਫੇਰ ਦਿਨ ਤੇ ਇਹ ਪਰ ਉਹ ਕੋਨੇ ਤੇਰਾ ਰੁਕ ਜਾ।
ਨਾਲਾ ਐ ਨੂੰ ਮੋੜ ਲੈਣਾ ਤਾਂ ਆਪਾਂ ਨੇ।
ਚੱਲ ਚੱਲ ਚੱਲ।
ਪੱਟੀ ਨਹੀਂ ਮਿੱਟੀ ਹੈ, ਬਿਨਾਂ ਟੋਆ ਪੱਟੇ ਦੀ ਆ ਗਿਆ।
ਕਾਨੂੰ ਤਾਂ ਤੁਸੀਂ ਗੋਲ ਕਰ ਰਹੇ ਤੁਸੀਂ।
ਅੱਛਾ ਲੈ ਵੀਰੇ ਲੈ।
ਖੜ ਜਾ ਯਾਰ।
ਨਹੀਂ ਨਹੀਂ, ਚੱਲ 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 ਚੱਲ।
ਉਹ ਪਾਣੀ ਪੂਣੀ ਮਾਰੋ। ਮੈਂ ਕਹਿੰਦਾ
ਐ, ਮੁੰਡੇ ਦਾ ਜ਼ੋਰ ਚੱਲਣ ਦੇ। ਅੱਛਾ ਹੂੰ, ਕੀ ਸੋਚਦਾ?
ਹਾਂਜੀ।
ਹਾਂਜੀ।
ਚੱਲਦਾ ਕੰਮ ਵੀ ਤੇ ਸੇਵਾ ਦਾ।
ਹੂੰ।
ਇੱਧਰ ਵਾਲਾ ਪੈਪ ਦੇ ਦੂੰਗੇ ਆਪਾਂ ਇਹ ਪੈਪ ਦੇ ਕਿੱਥੇ ਆਉਂਦੇ ਆ?
ਦੂਆ ਲੈ ਕੇ ਆ, ਆਹੀ ਆਹੀ।
ਉਹ ਰੁਕ ਜਾਓ ਯਾਰ। ਆ ਆ ਚੱਕੋ, ਆ ਇਹਨੂੰ ਚੱਕੋ ਪੈਪ ਨੂੰ।
ਇਦੋਂ ਪੈਪ ਨੂੰ ਚੱਕ ਲਿਓ। ਓਏ ਇੱਧਰ ਹੀ ਆ ਪੈਪ ਚੱਕ ਯਾਰ ਆ ਕੇ।
ਸਾਈਡ ਹੋ ਜਾ, ਸਾਈਡ।
ਯਾਰ ਆ ਤਾਂ
ਇੰਦਰ ਹੀ ਆ ਪੈਪ ਕੱਢ, ਪੈਪ ਕੱਢ, ਦੁਬਾਰਾ ਪੱਟ ਹੋਣਾ।
ਮਾਰਦਾ ਤਾਂ ਟੋਏ ਦਾ।
ਮਾਰਤਾ।
ਇਹਦਾ ਕਿਆ ਪੱਟਿਆ?
ਟੋਏ ਦਾ ਨਾਸ ਮਾਰਤਾ।
ਪਤਾ ਖੜਾ ਪਰਲੇ ਪਾਸੇ।
ਉਹ ਗਰੀਬ ਦਾ ਖੜਾ ਪਰੇ ਭਾਨਾ ਨਹੀਂ ਬਾਈ।
ਉਹ ਰੀਤ ਦਾ ਖੜਾ ਪਰਲੇ ਪਾਸੇ।
ਗਰੀਬ ਦਾ ਗਦੀ ਨਹੀਂ ਹੁੰਦੀ।
ਹੋਰ ਮਗਰ ਲਿਆ ਕੇ ਇੱਧਰ ਨੂੰ ਦੱਬ ਫਿਰ। ਚੱਲ ਚੱਲ ਸਿੱਧਾ ਹੀ ਪੂਰਾ ਨਹੀਂ ਲਾਲੀ, ਸਿੱਧਾ ਜ਼ੀਰੋ ਜ਼ੀਰੋ ਹੀ ਹੈ।
ਇੱਥੇ ਲਾਉਣਾ
ਇੱਧਰ ਨੂੰ ਲਿਆ। ਜ਼ੀਰੋ ਜ਼ੀਰੋ ਇਹਦੇ ਨਾਲ ਕਰ ਦੇ। ਉਹ ਵਿੱਚ ਪੈ ਗਿਆ ਫੇਰ।
ਬਸ।
ਗਾਹਾਂ ਕਰ ਲਾ, ਉਹ ਗਾਹਾਂ ਕਰਕੇ ਉਰਲੇ ਪਾਸੇ ਨੂੰ ਵੱਟ ਲੈ ਬਸ। ਹਾਂ, ਉਰਾਂ ਨੂੰ ਰੱਖ ਹੁਣ। ਹਾਂ, ਚੱਲ ਚੱਲ ਚੱਲ, ਇਹਦੀ ਢੋਡੀ ਜੀ ਅੰਦਰ ਕਰ ਲਾ। ਬਸ ਬਹੁਤ ਆ।
ਪਾਈਪ ਵੀ ਦੇਖਣਾ ਹੁੰਦਾ ਪਹਿਲਾਂ, ਪਾਈਪ ਕੱਢ ਲਈਏ। ਉਹ ਲਿਆਈ ਪਾਈਪ, ਪਤਾ ਲੱਗ ਜੂ ਕਿੱਥੇ ਪਾਉਣਾ।
ਬਾ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ, ਸਹੀ ਆ। ਆ ਪੜਦਾ ਬੰਦ ਬਾਬਾ, ਠੀਕ ਆ।
ਬਸ ਬਸ।
ਵੀਰ, ਥੋੜਾ ਪੈਪ ਬਾਹਰ ਕੱਢ ਲਓ ਟਰਾਲੇ।
ਬਸ।
ਉਹ ਵੀ ਮਿਸ ਹੋ ਗਈ। ਬੈਠ ਟਰੈਕਟਰ ਹੋਰ ਲੈਣੇ। ਟਰੈਕਟਰ ਕਹਿੰਦੇ ਇੱਕ ਹੋਰ ਦਵਾ ਉੱਧਰ।
ਬੜਾ ਬੜਾ ਭਾਵੇਂ ਨਵਾਂ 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 ਫੋਰ ਬਾਈ ਫੋਰ। ਓ ਯਾ ਖੱਟਾ ਬੁਲਾ ਜਾ।
ਚੱਲ ਆ ਜਾ, ਇੱਥੇ ਪੈਪ ਨਹੀਂ ਕੱਢਣਾ। ਆ ਜਾ, ਜਿਹੜਾ ਪੈਪ ਬੰਨ ਆ ਜਾ ਬਾਬਾ, ਆ ਜਾ, ਆ ਜਾ। ਰਾਜ ਬਾਈ ਹੁਣ ਦਬਾ ਕੇ ਘਰ ਨੂੰ ਲੈ ਜਾ।
ਬੰਦ ਕੱਢਦਾ
ਬਹੁਤ ਆ। ਚੱਲ ਚੱਲ ਹੋਰ ਚੱਲ
ਹੋਰ ਚੱਲ।
ਹਾਂ ਫੋਰ ਬਾਈ ਫੋਰ
ਕੀੜੀਆਂ ਲੜਦੀਆਂ ਕਹਿੰਦੇ ਪਿੰਡ
ਹਰਦੀਪ ਫੋਰ ਬਾਈ ਫੋਰ।
ਕਹਿੰਦਾ ਕਹਿੰਦਾ ਹੋਰ ਦੀ ਵੀਡੀਓ ਬਣਾਈ ਜਾਂਦੇ ਆ, ਕਹਿੰਦਾ ਮੇਰਾ ਸਾਗ ਹੈ, ਸਾਹ ਨਹੀਂ ਲੜਦਾ, ਮੇਰੀ ਬਣਾਉਂਦੇ।
ਬਣਾਓ ਮੁੰਡੇ ਦੀ ਵੀਡੀਓ।
ਚੱਲ ਹੁਣ ਮੇਰੇ ਪਰ ਫੋਕਸ ਕਰਿਆ।
ਇਹ ਜੂਮ ਮਾਰ ਰਿਹਾ ਸਾਹ ਦਾ।
ਨਹੀਂ ਤੁਸੀਂ ਪੰਪ ਨਹੀਂ ਦਿੰਦੇ ਹਰਦੀਪ ਫੋਰ ਬਾਈ ਫੋਰ।
ਹਾਂ, ਜੌਂਡੀਅਰ ਜੌਂਡੀਅਰ
ਜੌਂਡੀਅਰ। ਮੈਂ ਤਾਂ ਜੋ ਮਾਰਦਾ
ਨਹੀਂ, ਇਹ ਨਾਟਕ ਯਾਰਾ ਨਹੀਂ ਕਹਿਣਾ, ਠੀਕ ਆ?
ਤੂਤਾ ਨਹੀਂ
ਬਾਹਰ ਮਾਰੂਗਾ, ਤੂਤੇ ਵਾਲਾ ਕੰਮ ਹੈਗਾ।
ਸਾਲਾ ਹੁਣ ਕੱਢਣ ਵੀ ਲੱਗ ਗਏ।
ਉਹ ਨੀਵਾਂ ਚਲੇ ਜਾਣਾ ਰੈਂਟ ਪਿੱਛੇ।
ਏ ਯਾਰ ਮੈਨੂੰ ਤਾਂ ਕਹਿੰਦੇ ਹੋਰ ਚੱਲ।
ਦੂਈ ਨੂੰ ਪਤਾ ਲੱਗਦਾ।
ਚੱਲ ਕੋਈ ਨਹੀਂ, ਤੀਨ ਚੱਲ ਪਏ।
ਇੱਕ ਬੰਦੇ ਤੇ ਇੱਕ ਕੱਢ
ਇਹਦਾ ਗੁਰਦੁਆਰੇ ਇਹੀ ਕਰਦੇ ਆ।
ਪੱਕਾ ਕੰਮ ਆ।
ਹਾਂ, ਉਹ ਚਾਹੀਦਾ ਲੋਟ ਉਵੇਂ ਹੀ ਆਉਂਦਾ।
ਬਸ
ਇੱਥੇ ਚੜ ਕੇ ਆਪਾਂ ਬੰਦੇ ਨੇ।
ਯਾਰ ਪੌੜੀ ਦਿਓ।
ਹੈ ਆਇਓ ਲਮਕ ਜਾ, ਉਹ ਖੜ ਜਾ, ਅਜੇ ਹੋਰ ਪੜਦੇ ਵੀ ਬੰਨਣੇ ਦੋ।
ਉਹ ਸਿਮੇ ਉਹਨੂੰ ਲੈ ਜਾ।
ਉਹ ਬੱਸ ਕਰ ਬਾਬਾ, ਐਲਬਮ ਸਾਡੀ ਮੂਵੀ ਜਿਹੜੀ ਐਲਸੀਡੀ ਲਾ ਕੇ ਪੈਣੀ ਐ।
ਮੈਨੂੰ ਸਿੰਮੇ ਨਹੀਂ ਭੇਜਿਆ। ਸਮਾਂ ਕਹਿੰਦਾ ਉਹ ਸੇਵਾਦਾਰ ਦੀ ਬਣਾ, ਕਹਿੰਦਾ ਜਿਹੜਾ ਉੱਪਰ ਜਿਹੜਾ ਬੈਠਾ। ਕਿਆ ਕਹਿਣਾ ਚਾਹੂੰਗਾ?
ਮੈਨੂੰ ਕਹਿੰਦੇ ਨਾਲ ਹੀ ਮੈਨੂੰ ਨਹੀਂ ਉੱਪਰ ਚੜਾਤਾ ਇਹਦੇ ਪਰ।
ਹੋਰ ਫਿਰ ਲਓ ਜੀ, ਲੰਗਰ ਦਾ ਸੈਟਅਪ ਸਾਰਾ ਸੈੱਟ ਹੋ ਗਿਆ ਹੈ ਜੀ। ਟੈਂਟ ਲੱਗ ਚੁੱਕਿਆ ਹੈ, ਮੁੰਡਿਆਂ ਨੇ ਪੂਰਾ ਕੰਮ ਕਰਤਾ।
ਘਲਾੜ ਦੀ ਫਿਟਿੰਗ, ਟੇਬਲ ਤੇ ਘਲਾੜ ਸੈੱਟ ਹੋ ਗਿਆ। ਗੰਨਾ ਲਿਆ ਸਾਰਾ ਤਾਰ। ਇਹ ਆਪਣੀ ਟਰਾਲੀਆਂ ਦੀ ਸੈਟਿੰਗ। ਇਹ ਆਪਣਾ ਸੌਣ ਬਸੇਰਾ ਰਾਤ ਲਈ। ਇਹ ਬੰਦੇ ਹੌਲੀ ਹੌਲੀ ਹੁਣ ਬਾਰੀ ਬਾਰੀ ਸੇ ਚਾਲੇ ਪਾਉਣਗੇ ਘਰ ਨੂੰ। ਇਹ ਮੁੰਡੇ ਕੁਛ ਸੋਧ ਕਰਦੇ ਹੋਏ।
ਜਾਂ ਜੱਗੀ ਆ ਬੋਰੀ ਵੀ ਹੈਵੀ ਆ। ਹਾਂ, ਇਹ ਕੱਢਣੇ ਕ੍ਰਾਸ ਦੋਏ ਕੱਢਣੇ ਆ, ਕ੍ਰਾਸ ਪਾ ਕੇ ਉੱਪਰੇ ਨਿਕਲਣੇ। ਇਹਦੀ ਸ਼ਾਫਟ ਤਾਂ ਨਹੀਂ ਮਾੜੀ ਮੋਟੀ ਪਿੱਛੇ ਨੂੰ ਗਈ ਆ।
ਪਤਾ ਨਹੀਂ ਕਿਆ ਚੱਕਰ ਆ ਹੁਣ।
ਕਿਆ ਚੱਕਰ ਪੈ ਗਿਆ?
ਕ੍ਰਾਸ ਬਦਲਣਾ ਹੈ, ਚੱਕਰ ਤਾਂ ਕੋਈ ਨਹੀਂ ਪਿਆ।
ਘਲਾੜ ਦੀ ਵੀ ਸੈਟਿੰਗ ਹੋ ਗਈ ਸਾਰੀ। ਇਹ ਪਾਣੀ ਵਾਲਾ ਟੈਂਕਰ ਪਾਣੀ ਲਈ। ਗੰਨਾ ਲਿਆ ਸਾਰਾ ਤਾਰ, ਘਲਾੜਾ, ਤੁਸਕ ਤੇ ਸਾਰੇ ਟੇਬਲ ਲੱਗ ਚੁੱਕੇ ਆ। ਇਹ ਵੀਰ ਆਪਣੇ ਖੜੇ ਨੇ ਕੰਮ ਨਿਬੇੜ ਕੇ, ਸੇਵਾਦਾਰ। ਹਾਂਜੀ
ਕਿਹੜੀ ਟਰਾਲੀ?
ਆ ਖੜੀ ਜਿਹੜੀ ਇੱਧਰ।
ਨਾ ਨਾ, ਟਰਾਲੀ ਉੱਥੇ ਹੀ ਖੜਨੀ ਆ ਉਹ ਤਾਂ। ਮੈਂ ਯਾਰ ਜਿਹੜਾ ਸਮਾਨ ਜਿੱਥੇ ਹੈਗਾ ਸੈੱਟ ਆ, ਆਹ ਟਰਾਲੀ ਆਪਣੇ ਟਰੈਕਟਰ ਮਗਰ ਪਾ ਕੇ ਇਹਨੂੰ ਗਾਂ ਖੁੱਲੇ ਗਰਾਊਂਡ 'ਚ ਕਰ ਦੇ ਬਸ।
ਆਇਆ ਪਾ ਫਿਰ।
ਹਾਂਜੀ, ਮੈਂ ਨਿਊਟਰਲ ਹੋ ਗਏ ਬਾਈ।
ਹਾਂਜੀ,
ਕੱਲ ਨੂੰ ਹੁਣ ਸਵੇਰੇ ਚੱਲੂਗਾ ਜੰਗੀ ਪੱਧਰ ਪਰ ਕੰਮ। ਫਿਲਹਾਲ ਸੈੱਟ ਹੋ ਗਿਆ ਸਾਰਾ ਕੰਮ, ਕਮਰਾ ਬਣਾਤਾ ਬੰਦਿਆਂ ਦਾ ਪੈਣ ਨੂੰ ਤੇ ਨਹੀਂ।
ਸਾਜਰੇ ਪਹੁੰਚਣਗੇ ਸੇਵਾਦਾਰ।
ਬਿਲਕੁਲ ਬਿਲਕੁਲ।
ਬਾਕੀ ਗੇੜਾ ਗੂੜਾ ਚੰਗੀ ਤਰ੍ਹਾਂ ਨੀਚੇ ਨਾਲ ਮਰਵਾ ਦੀ, ਨਾਲੇ ਦੱਸ ਦੀ ਲੋਕੇਸ਼ਨ ਵੀ ਆਪਣੀ ਕਿੱਥੇ ਲੰਗਰ
ਰਾਤ ਬਣਾਇਆ ਤਾਂ ਲੰਗਰ ਵੱਧ
ਹੂੰ, ਠੀਕ ਹੈ ਜੀ, ਓਕੇ ਜੀ, ਓਕੇ।
ਆ ਇਹ। ਠੀਕ ਨੀ? ਘੁਮਾ ਦੇ। ਬਾਕੀ ਫਿਰ ਜਾਣ ਲੱਗੇ ਸਮਾਪਤੀ ਕਰ ਲਾਂਗੇ ਜਾਂ ਤੁਰਦੇ ਆ ਫਿਰ ਟਰੈਕਟਰ ਪਿੰਡ ਛੱਡ ਕੇ ਕੱਲ ਨੂੰ ਮੋਟਰਸਾਈਕਲ ਬਣਾਉਂਗੇ, ਜਗ੍ਹਾ ਘਟ ਜਾਂਦੀ ਆ ਉਰੇ।
ਬਿਲਕੁਲ।
ਐਤਕੀ ਆਹ ਲੰਗਰ ਪਿੱਛੇ ਨਵਾਂ ਆ ਗਿਆ ਨਾ ਆਪਣੇ ਕੋਲ, ਇਹ ਪ੍ਰਸ਼ਾਦੇ ਦਾ ਲੰਗਰ ਚੱਲੂਗਾ ਉਰੇ।
ਹੂੰ,
ਜਿੱਥੇ ਇਹ ਲੰਗਰ ਹੁੰਦਾ ਤਾਂ ਉਹ ਜਗ੍ਹਾ ਕਿਸੇ ਨੇ ਮੁੱਲ ਖਰੀਦ ਲਈ, ਉੱਥੇ ਬਗਲ ਮਾਰਤਾ ਅਗਲੇ ਨੇ।
ਸਹੀ ਹੈ। ਹੂੰ।
ਆ ਬਾਬੇ ਨਾਲ ਨੇ ਕਰਿਆ ਕੰਮ।
ਪਤਾ ਨਹੀਂ।
ਲਓ ਜੀ, ਇਹ ਆ ਗਿਆ ਸਾਰਾ ਸਮਾਨ ਦੀ ਸੈਟਿੰਗ ਤੇ ਆਪਣਾ ਗੁਰਦੁਆਰਾ ਸਾਹਿਬ ਦਾ ਲੰਗਰ ਬਿਲਕੁਲ ਗੁਰਦੁਆਰਾ ਤਾੜੀ ਸਾਹਿਬ ਦੇ ਸਾਹਮਣੇ ਹੈ, ਜਿੱਥੋਂ ਆਖਰੀ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੇ ਪਾਏ ਸੀ ਤਾੜੀ ਮਾਰ ਕੇ, ਬਿਲਕੁਲ ਉਸਦੇ ਸਾਹਮਣੇ ਪਿੰਡ ਚੱਕਲਾਂ ਦਾ ਲੰਗਰ। ਸਿਮਰਨ ਬੈਠਾ ਟਰੈਕਟਰ ਵਾ।
ਲਓ ਬਾਈ, ਟਰੈਕਟਰ ਕਰਤਾ ਫਿੱਟ। ਮੈਂ ਹੁਣ ਚੱਲੇ ਪਿੰਡ ਨੂੰ ਟਰੈਕਟਰ ਲੈ ਕੇ। ਹਾਂ ਬਾਈ, ਚੱਲੀਏ ਫਿਰ।
ਹਾਂ ਜੀ, ਚਲੋ ਚਲੋ ਚੱਲੀਏ।
ਚੰਗਾ ਜੀ ਫੇਰ, ਸਤਿ ਸ਼੍ਰੀ ਅਕਾਲ।
ਸਾਰੀ ਫਿਟਿੰਗ ਕਰਾਤੀ। ਸਤਿ ਸ਼੍ਰੀ ਅਕਾਲ ਜੀ।